ਹੈਲੋ ਗਾਇਸ, ਕਿੱਦਾਂ ਤੁਸੀਂ ਸਾਰੇ? ਹੋਪ ਤੁਸੀਂ ਸਾਰੇ ਠੀਕ ਹੋ। ਮੈਂ ਤੁਹਾਡਾ ਭਰਾ ਪ੍ਰਿੰਸ, ਤੁਸੀਂ ਦੇਖ ਰਹੇ ਮੇਰੇ vlog. ਗਾਇਸ, ਅੱਜ ਦਾ ਮੇਰਾ vlog ਹੈਗਾ ਹੌਲੀਡੇ ਹੋਮਵਰਕ ਤੇ ਤੇ ਹੁਣ ਮੈਂ ਆਪਦਾ ਹੌਲੀਡੇ ਹੋਮਵਰਕ ਕਰ ਰਿਹਾ ਗਾ। ਜੂਨ ਦੀਆਂ ਛੁੱਟੀਆਂ ਤੇ ਆ, ਤੀਹ ਜੂਨ ਤੱਕ ਮੈਨੂੰ ਛੁੱਟੀਆਂ, ਤੇ ਹੁਣ ਮੈਂ ਆਪਦਾ ਹੌਲੀਡੇ ਹੋਮਵਰਕ ਕਰਦਾ ਆ। ਗਾਇਸ, ਮੀਂਹ ਪੈ ਕੇ ਹਟਿਆ ਆ ਤੇ ਮੈਂ ਡੈਡੀ ਨੂੰ ਕਿਹਾ, ਡੈਡੀ ਜੀ ਮੇਰਾ ਪਕੌੜੇ ਖਾਣ ਦਾ ਮਨ ਕਰੀ ਜਾਂਦਾ, ਤੇ ਡੈਡੀ ਜੀ ਕਹਿੰਦੇ ਚੱਲ ਬਣਾ ਦਿੰਨਾ, ਤੇ ਹੁਣ ਡੈਡੀ ਜੀ ਪਕੌੜੇ ਬਣਾਈ ਜਾਂਦੇ ਆ। ਗਾਇਸ, ਤੁਹਾਡੇ ਵੀ ਮੂੰਹ 'ਚ ਪਾਣੀ ਆ ਗਿਆ ਹੋਊਗਾ। ਹੁਣ ਗਾਇਸ ਮੈਂ ਪਕੌੜੇ ਤਾਂ ਖਾ ਲਏ ਆ, ਬਹੁਤ ਸਵਾਦ ਸੀਗੇ ਪਕੌੜੇ। ਆਹ ਦੇਖੋ, ਮੈਂ ਅੱਧੇ ਪਕੌੜੇ ਖਾ ਲਏ ਆਗੇ। ਆਹ ਦੇਖੋ, ਬਹੁਤ ਸਵਾਦ ਬਣਾਇਆ ਡੈਡੀ ਨੇ। ਤੇ ਬਰਫੀ ਮੇਰੀ ਨਾਨੀ ਲਿਆਈ ਸੀ, ਉਹ ਵੀ ਮੈਂ ਥੋੜ੍ਹੀ ਕੁ ਖਾਧੀ ਕਿਉਂਕਿ ਮਿੱਠਾ ਮੈਂ ਘੱਟ ਹੀ ਖਾਣਾ, ਤੁਹਾਨੂੰ ਸਾਰਿਆਂ ਨੂੰ ਪਤਾ ਗਾ। ਤੇ ਇੱਧਰ ਬ੍ਰੈਡ ਵੀ ਪਿਆ। ਤੇ ਗਾਇਸ, ਤੇ ਮੇਰਾ ਅਕੈਡਮੀ ਦਾ ਟਾਈਮ ਹੋ ਗਿਆ, ਹੁਣ ਮੈਂ ਜਾ ਰਿਹਾ academy. Bye and take care. Guys, ਮੈਂ ਅਕੈਡਮੀ ਤੋਂ ਆਇਆ ਸੀ ਤੇ ਮੀਂਹ ਹਨੇਰੀ ਬਹੁਤ ਜ਼ਿਆਦਾ ਤੇਜ਼ ਆ ਆ ਗਈ ਤੇ ਮੈਂ ਅਕੈਡਮੀ ਚ ਆਉਂਦਾ ਆਉਂਦਾ ਭਿੱਜ ਗਿਆ। ਤੇ ਗਾਇਸ, ਮੈਂ ਪੂਰਾ ਭਿੱਜ ਗਿਆ ਉੱਪਰ ਤੋਂ ਲੈ ਕੇ ਥੱਲੇ ਤੱਕ। ਤੇ ਮੀਂਹ ਹਨੇਰੀ ਹਜੇ ਤੱਕ ਨਹੀਂ ਹਟਿਆ, ਬਿਜਲੀ ਗੜਕ ਰਹੀ ਆ। ਦੇਖੋ ਕਿੰਨੀ ਤੇਜ਼ ਮੀਂਹ ਪੈ ਰਿਹਾ ਏ, ਬੜਾ ਤੇਜ਼ ਮੀਂਹ ਪੈ ਰਿਹਾ। ਮੈਂ ਸਾਈਕਲ ਤੇ ਆਇਆ ਸੀਗਾ ਤੇ ਪੂਰਾ ਗਾਇਸ ਸਾਈਕਲ ਮੈਥੋਂ ਆਇਆ ਡੋਲਦੀ ਸੀਗੀ, ਫਿਰ ਵੀ ਮੈਂ ਔਖਾ ਸੌਖਾ ਕਰਕੇ ਲਿਆਇਆ। ਪਰ ਮੀਂਹ ਬਹੁਤ ਜ਼ਿਆਦਾ ਤੇਜ਼ ਪੈ ਰਿਹਾ ਉਦਣ ਵਾਂਗੂ, ਪਰ ਉਦਣ ਹਨੇਰੀ ਬਹੁਤ ਜ਼ਿਆਦਾ ਤੇਜ਼ ਸੀ ਤੇ ਇਸ ਕਰਕੇ ਅੱਜ ਮੀਂਹ ਤੇਜ਼ ਆ ਤੇ ਅੱਜ ਹਨੇਰੀ ਘੱਟ ਆ। ਦੇਖੋ ਗਾਇਸ, ਬਿਜਲੀ ਗਾਇਸ ਲਸ਼ਕ ਰਹੀ ਹੈਗੀ। ਤੇ ਆਪਾਂ ਮੈਂ ਕਿਹਾ ਗਿੱਲਾ ਤਾਂ ਹੋ ਗਿਆ, ਚੱਲ ਇਹ ਵੀ ਵੀਡੀਓ ਪਾ ਦਾਂਗੇ ਉਹ ਮਿੰਨੀ ਵਲੌਗ ਦੇ ਵਿੱਚ। ਗਾਇਸ, ਪੂਰੀਆਂ ਸੜਕਾਂ ਭਰੀਆਂ ਹੋਈਆਂ ਸੀ ਤੇ ਮੈਂ ਸਾਰਾ ਭਿੱਜ ਗਿਆ, ਸਿਰ ਵੀ ਦੁਖਣ ਲੱਗ ਗਿਆ ਥੋੜਾ ਥੋੜਾ। ਤੇ ਹੁਣ ਆਪਾਂ ਅੰਦਰ ਚੱਲਦੇ ਆਂਗੇ। ਗਾਇਸ, ਪਹਿਲਾਂ ਵੀ ਮੀਂਹ ਆਇਆ ਸੀ ਜਦੋਂ ਅਸੀਂ ਪਕੌੜੇ ਖਾਧੇ, ਫਿਰ ਮੈਂ ਡੈਡੀ ਨੂੰ ਕਿਹਾ, ਡੈਡੀ ਮੇਰਾ ਪਕੌੜੇ ਖਾਣ ਦਾ ਮਨ ਕਰਦਾ ਵੀ ਉਹ ਵਾਈ ਸਾਹਿਬ ਕਿੰਨੀ ਠੰਡੀ ਹਵਾ। ਤੇ ਫਿਰ ਡੈਡੀ ਮੈਨੂੰ ਪਕੌੜੇ ਬਣਾਤੇ। ਤੇ ਆਹ ਦੇਖੋ ਕਿੰਨੀ ਤੇਜ਼ ਮੀਂਹ, ਮੈਂ ਆਹ ਦੇ ਇੱਥੇ ਖੜਾਂਗਾ, ਪੂਰਾ ਭਿੱਜ ਚੁੱਕਿਆ ਮੈਂ, ਇਸ ਕਰਕੇ ਬਿਮਾਰ ਨਾ ਹੋ ਜਾਈਏ, ਆਪਾਂ ਅੰਦਰ ਚੱਲਦੇ ਆ। ਗਾਇਸ, ਬਾਹਲਾ ਤੇਜ਼ ਮੀਂਹ ਚੱਲਦਾ ਯਾਰ, ਹੋ ਜਗੇ ਬਿਮਾਰ ਬਾਬੇ। ਆਈ ਮੀਂਹ ਆ ਗਿਆ, ਮੀਂਹ ਆ ਗਿਆ।
Guys, ਯੋ ਯੋ ਹਨੀ ਸਿੰਘ ਸਪਾ, ਮੁੰਡਿਆਂ ਨੂੰ ਚੜਦੀ ਠਾਰੀ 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 ਉਹਦੀ ਹੀਟ ਤੇ, ਮਰ ਜਾਣੀ ਪਾਉਂਦੀ ਭੰਗੜਾ ਅੰਗਰੇਜ਼ੀ ਸੀਟ ਤੇ। ਨਿੰਗ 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 ਨਿੰਗ। ਹੁਣ ਆਪਾਂ ਚੱਲਦੇ ਹਾਂ ਅੰਦਰ ਬਾਈ, ਮੰਮੀ ਬੋਲੂਗੀ ਹੁਣ ਕਿਉਂਕਿ ਸਾਰਾ ਮੀਂਹ 'ਚ ਤਾਂ ਮੈਂ ਭਿੱਜ ਗਿਆ। ਹੁਣ ਮੰਮੀ ਬੋਲੂਗੀ। ਗਾਇਸ, ਹੁਣ ਮੈਂ ਵਲੌਗ ਦਾ ਕਰਨ ਲੱਗਿਆ ਐਂਡ। ਜੇ ਵਲੌਗ ਵਧੀਆ ਲੱਗਿਆ, ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ ਐਂਡ ਸ਼ੇਅਰ ਕਰ ਦਿਓ ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ। Bye and take care.